ਚੋਰਾਂ ਦੇ ਹੌਸਲੇ ਕਿੰਨੇ ਜ਼ਿਆਦਾ ਬੁਲੰਦ ਨੇ, ਇਸ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਦੇਖ ਕੇ ਹੀ ਲਗਾ ਸਕਦੇ ਹੋ। ਕਿਵੇਂ ਚਿੱਟੇ ਦਿਨ ਹੀ ਇੱਕ ਮੁੰਡਾ ਦੁਕਾਨ 'ਚ ਦਾਖਲ ਹੋ ਕੇ ਗੱਲੇ 'ਚ ਪਈ ਹਜ਼ਾਰਾਂ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ।
ਆਪਣੀ ਕਿੰਨੀ ਪੇਮੈਂਟ ਚੋਰੀ ਹੋਈ ਜੀ ਆਪਣੀ?
ਲਗਭਗ ਪੰਜਾਹ ਹਜ਼ਾਰ ਤੋਂ ਉੱਪਰ ਸੀਗੇ ਪੈਸੇ, ਕਿਉਂਕਿ ਅੱਜ ਡੀਲਰ ਆਉਣੇ ਸੀ, ਉਹਨਾਂ ਨੂੰ ਪੈਸੇ ਦੇਣੇ ਸੀ। ਦੋ ਤਿੰਨ ਹਫ਼ਤਿਆਂ ਦੀ ਪੇਮੈਂਟ ਰੁਕੀ ਸੀਗੀ, ਅਸੀਂ ਦਿੱਤੇ ਨਹੀਂ ਸੀਗੇ ਤੇ ਅੱਜ ਪੈਸੇ ਦੇਣੇ ਸੀ, ਇਸ ਕਰਕੇ ਪੈਸੇ ਲਿਆਂਦੇ ਸੀਗੇ।
ਠੀਕ ਹੈ ਜੀ। ਹਾਂਜੀ, ਕੀ ਘਟਨਾ ਹੋਈ ਜੀ ਆਪਣੇ ਨਾਲ ਅੱਜ?
ਬਾਰਾਂ ਮੈਂ ਦੁਕਾਨ ਤੋਂ ਬਾਰਾਂ ਪੱਚੀ ਤੋਂ ਬਾਥਰੂਮ ਗਿਆ ਸਾਡੇ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਚੇਅਰ ਤੇ ਬੈਠਾ ਹੱਥ ਧੋ ਕੇ। ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ। ਇਸ ਲਈ ਮੈਂ ਆਪਣਾ ਗੱਲਾ ਦੇਖਿਆ ਤਾਂ ਮੇਰਾ ਗੱਲਾ ਖਾਲੀ, ਬਿਲਕੁਲ ਖਾਲੀ ਸੀਗਾ ਤੇ ਕੁਛ ਸੱਠ ਰੁਪਏ ਥੱਲੇ ਡਿੱਗੇ ਹੋਏ ਸੀਗੇ, ਜਦ ਕਿ ਅੱਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸੰਭਾਲਦੇ ਅਨੁਸਾਰ।
ਅੱਛਾ ਜੀ। ਠੀਕ ਹੈ।
ਉਸ ਤੋਂ ਬਾਅਦ ਮੈਂ ਅਚੰਭੇ 'ਚ ਪੈ ਕੇ ਪੈਸੇ ਕਿੱਥੇ ਗਏ? ਮੈਂ ਕਾਕੇ ਨੂੰ ਫੋਨ ਕੀਤਾ, ਇਹ ਕਹਿੰਦਾ ਮੈਂ ਲੈ ਆਇਆ। ਵਾਈਫ ਨੂੰ ਫੋਨ ਕੀਤਾ, ਕਹਿੰਦੀ ਉਹ ਲੈ ਗਏ ਆ।
ਠੀਕ ਹੈ।
ਫਿਰ ਉਹ ਤੋਂ ਬਾਅਦ ਮੈਂ ਇਹਨੂੰ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ, ਅਸੀਂ ਕੈਮਰਾ ਖੰਗਾਲਿਆ।
ਹਾਂਜੀ।
ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ, ਹੁੱਡੀ ਹੁੱਡ ਵਾਲੀ ਉਹਨੇ ਪਾਈ ਹੋਈ ਸੀ, ਉਹ ਰੰਗੇ ਹੱਥੀਂ ਪੈਸੇ ਕੱਢਦਾ ਫੜਿਆ ਗਿਆ। ਪਰ ਕਿਉਂਕਿ ਬਹੁਤ ਲੋਕ ਆਉਂਦੇ ਆ, ਇਹਨਾਂ ਦੀ ਸਾਨੂੰ ਇਹ ਨਹੀਂ ਪਤਾ ਵੀ ਬੱਚੇ ਕੌਣ ਸੀ ਜਾਂ ਕੌਣ ਨਹੀਂ।
ਕੁਛ ਪਹਿਲਾਂ ਦੇਖਿਆ ਤੁਸੀਂ ਏਦਾਂ ਦਾ ਬੰਦਾ ਜੀ ਕਿਤੇ?
ਮੈਂ ਕਦੀ ਇਹ ਨਹੀਂ ਇਸ ਡਰੈਸ 'ਚ ਨਹੀਂ ਦੇਖਿਆ। ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਬਾਰੇ।
ਠੀਕ ਹੈ ਜੀ।
ਹੋਣਾ ਕੋਈ ਭੇਤੀ ਆ, ਜਿਹੜਾ ਕੋਈ ਆਉਂਦਾ ਡੇਲੀ ਦੇਖਦਾ ਹੈ, ਜਿਹਨੇ ਦੇਖਿਆ ਇੱਥੇ ਪੈਸੇ।
ਤੁਹਾਡੀ ਕੋਈ ਫਿਕਸ ਟਾਈਮਿੰਗ ਵੀ ਆ ਵੀ ਇੰਨੇ ਕੁ ਵਜੇ ਤੁਸੀਂ ਬਾਥਰੂਮ ਜਾਂਦੇ ਆ ਜਾਂ ਫਿਰ ਜਾਂਦੇ ਆ ਜਾਂ ਕਿਤੇ ਕੰਮ ਜਾਂਦੇ ਆ ਇੰਨੇ ਵਜੇ?
ਨਹੀਂ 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 ਮੈਨੂੰ ਥੋੜੀ ਜਿਹੀ ਕਈ ਵਾਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਆਉਂਦੀ, ਫਿਰ ਜਿੱਲੇ ਆਉਂਦਾ ਮੈਂ ਉਸ ਲਈ ਚਲੇ ਜਾਂਦਾ। ਇਦਾਂ ਦੀ ਫਿਕਸਿੰਗ ਫਿਕਸ ਟਾਈਮ ਕੋਈ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ।